ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਪਿਛਲੇ ਪਾਠ 'ਚ ਗੱਲ ਕੀਤੀ ਮਹਾਰਾਜਾ ਰਣਜੀਤ ਸਿੰਘ ਦੇ ਵਿਆਹ ਦੀ, ਤੇ ਹੁਣ ਆਪਾਂ ਗੱਲ ਕਰਦੇ ਹਾਂ ਸੰਨ ਸਤਾਰਾਂ ਸੌ ਇਕਾਨਵੇਂ ਦੇ ਆਰੰਭ ਦੀ ਗੱਲ ਹੈ, ਜਦੋਂ ਮਹਾਂ ਸਿੰਘ ਨੇ ਗੁਜਰਾਤ ਦੇ ਇਲਾਕੇ ਦੇ ਹੱਕ ਰੱਖੀ ਅਗਰਾਉਣ ਵਾਸਤੇ ਨਾ ਚੜ੍ਹਾਈ ਕੀਤੀ ਤੇ ਉੱਥੇ ਸਾਹਿਬ ਸਿੰਘ ਭੰਗੀ ਨੇ ਬਿਨਾਂ ਲੜਾਈ ਤੋਂ ਰਕਮ ਦੇਣ ਤੋਂ ਮਹਾਂ ਸਿੰਘ ਨੂੰ ਨਾਂਹ ਕਰਤੀ ਤੇ ਉਹਨਾਂ ਨੇ ਗੱਲ ਲੜਾਈ ਤੱਕ ਵੱਧ ਗਈ ਤੇ ਸਾਹਿਬ ਸਾਹਿਬ ਸ਼ੇਖਰ ਸਿੰਘ ਸਿੰਘ ਉਹਨਾਂ ਦੀ ਮੈਦਾਨੇ ਜੰਗ ਵਿੱਚ ਸ਼ਕਤੀ ਨਾ ਵੇਖਦੇ ਹੋਏ ਤੇ ਉਹ ਸੁਦਾ ਸੋਧਰਾ ਦੇ ਕਿਲ੍ਹੇ ਵਿੱਚ ਜਾ ਬੈਠੇ ਤੇ ਇਹਨਾਂ ਨੇ ਕਿਲ੍ਹੇ ਨੂੰ ਚਾਰੇ ਪਾਸਿਓਂ ਘੇਰਾ ਪਾ ਲਿਆ। ਕਿਲ੍ਹੇ ਨੂੰ ਘੇਰਾ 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 ਪਾਇਆ ਤੇ ਨਿੱਕੀਆਂ ਮੋਟੀਆਂ ਲੜਾਈਆਂ ਹੋਈਆਂ, ਸਿੱਟਾ ਕੁਛ ਵੀ ਨਹੀਂ ਨਿਕਲਿਆ। ਤੇ ਹੁਣ ਜੋ ਘਾਲਣਾ ਜੋ ਕਰਨਾ ਤੇ ਕਰਤਾਰ ਨੇ ਹੋਣਾ, ਤੇ ਉੱਥੇ ਉਹਨਾਂ ਨੂੰ ਮਹਾਂ ਸਿੰਘ ਦੀ ਕਰੜੀ ਘਾਲਣਾ ਘਾਲਣਾ ਤੇ ਚੰਗੇ ਭੋਜਨ ਨਾ ਮਿਲਣ ਕਰਕੇ ਉਹਨਾਂ ਨੂੰ ਪੇਚਸ ਪੇਚਸ ਨਾਲ ਪੇਚਸ ਨਾਲ ਬਿਮਾਰ ਹੋ ਗਏ ਤੇ ਉਹ ਜ਼ਿਆਦਾ ਬਿਮਾਰ ਹੋਏ ਤੇ ਉਹਨਾਂ ਨੇ ਜਿਹੜੀ ਮੈਦਾਨੇ ਜੰਗ ਦੀ ਮੁਹਿੰਮ ਸੀ ਉਹ ਆਪਣੇ ਪੁੱਤਰ ਰਣਜੀਤ ਸਿੰਘ ਨੂੰ ਸੌਂਪ ਦਿੱਤੀ, ਜਿਹੜੇ ਕਿ ਮੈਦਾਨੇ ਜੰਗ ਵਿੱਚ ਉਹਨਾਂ ਦੇ ਨਾਲ ਹੀ ਸਨ। ਤੇ ਤੇ ਆਪ ਮਹਾਂ ਸਿੰਘ ਗੁਜਰਾਂਵਾਲੇ ਨੂੰ ਚੱਲੇ ਹੀ ਸਨ ਮੈਦਾਨ 'ਚੋਂ ਤੇ ਉਹਨਾਂ ਨੇ ਕੀ ਕੀਤਾ, ਆਪਣੇ ਹੱਥਾਂ ਦੇ ਨਾਲ ਜਿਹੜਾ ਦਸਤਾਰਬੰਦੀ ਦੀ ਮਰਿਆਦਾ ਹੈ, ਆਪਣੇ ਪੁੱਤਰ ਦਸਤਾਰ ਆਪਣੇ ਆਪਣੇ ਪੁੱਤਰ ਦੀ ਦਸ ਦਸਤਾਰਬੰਦੀ ਮਰਿਆਦਾ ਨੂੰ ਮੈਦਾਨੇ ਜੰਗ ਵਿੱਚ ਹੀ ਪੂ ਉਹਨਾਂ ਨੇ ਮਰਿਆਦਾ ਨੂੰ ਪੂਰਾ ਕੀਤਾ ਸੀ। ਉਦੋਂ ਬਾਅਦ ਉਹ ਗੁਜਰਾਂਵਾਲੇ ਚਲੇ ਗਏ ਸਨ। ਤੇ ਆਪਣੀਆਂ ਵੀਡੀਓ, ਇਤਿਹਾਸਿਕ ਵੀਡੀਓ ਵੇਖਣ ਵਾਸਤੇ ਆਪਣਾ ਜਿਹੜਾ ਚੈਨਲ ਹੈ, ਸਾਰੇ ਜਾਣੇ ਹੱਥ ਜੋੜ ਕੇ ਬੇਨਤੀ ਹੈ, ਜ਼ਰੂਰ ਸਬਸਕ੍ਰਾਈਬ ਕਰਿਓ, ਸਪੋਰਟ ਕਰੋ ਭਰਾ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ।